ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਫੁੱਲੋ ਖਾਰੀ ਦੇ ਇੱਕ ਵਿਅਕਤੀ ਨੂੰ ਪਿਸਟਲ 32 ਬੋਰ ਅਤੇ ਦੋ ਕਾਰਤੂਸਾਂ ਸਮੇਤ ਕਾਬੂ ਕੀਤਾ ਗਿਆ। ਥਾਣਾ ਰਾਮਾ ਦੇ SHO ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਵਿਅਕਤੀ ਵੱਲੋਂ ਪਿੰਡ ਦੇ ਹੀ ਵਿਅਕਤੀ ਤੋਂ ਇਹ ਦੇਸੀ ਪਿਸਟਲ ਲਿਆ ਸੀ ਅਤੇ ਉਹ MP ਚੋਂ ਲੈ ਕੇ ਆਇਆ ਸੀ, ਜਿਸ ਦੇ ਸੰਬੰਧੀ ਸਾਡੇ ਵੱਲੋਂ ਜਾਂਚ ਕੀਤੀ ਜਾਂਦੀ ਹੈ। ਉਪਰੋਕਤ ਵਿਅਕਤੀ ਦੇ ਖਿਲਾਫ ਪਹਿਲਾਂ ਹੀ ਦੋ ਮਾਮਲੇ ਦਰਜ ਹਨ ਅਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਉਹਨਾਂ ਨੇ ਕਿ ਇਸ ਵਿਅਕਤੀ ਵੱਲੋਂ ਆਪਣੇ ਹੀ ਪਿੰਡ ਤੋਂ ਦੇ ਵਿਅਕਤੀ ਕੋਲੋਂ ਇਹ ਪਿਸਟਲ ਲਿਆ ਸੀ ਅਤੇ ਲਿਆ ਇਸ ਕਰਕੇ ਸੀ ਕਿ ਉਪਰੋਕਤ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦਾ ਅਤੇ ਪਿੰਡ ਦੇ ਹੀ ਕੋਈ ਕਈ ਵਿਅਕਤੀ ਇਸ ਨੂੰ ਰੋਕਦੇ ਸਨ, ਜਿਸ ਕਾਰਨ ਇਸ ਨੇ ਇਹ ਪਿਸਟਲ ਖਰੀਦਿਆ। ਹਾਲਾਂਕਿ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ, ਅਗਰ ਇਸ ਨੇ ਹੋਰ ਕਿਸੇ ਘਟਨਾ ਨੂੰ ਅੰਜਾਮ ਦਿੱਤਾ ਹੋਇਆ ਤਾਂ ਉਸ ਵਿੱਚ ਵੀ ਵਾਧਾ ਕੀਤਾ ਜਾਵੇਗਾ। ਥਾਣਾ ਰਾਮਾ ਦੇ SHO ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਹਾਂ ਸਰ, ਕੀ ਮਾਮਲਾ ਸੀ, ਕੀ ਕਾਰਵਾਈ ਕੀਤੀ ਗਈ ਹੈ?
ਇਹ ਸਰ ਜੀ, ਮਾਨਯੋਗ SSP ਸਾਹਿਬ ਬਠਿੰਡਾ, DSP ਸਾਹਿਬ ਤਲਵੰਡੀ ਸਾਬੋ ਦੀਆਂ ਹਦਾਇਤਾਂ ਮੁਤਾਬਕ ਜਿਹੜੇ ਮਾੜੇ ਅਨਸਰ ਸੀ, ਉਹਨਾਂ 'ਤੇ ਨਿਗਰਾਨੀ ਰੱਖੀ ਜਾ ਰਹੀ ਸੀ। ਉਸੇ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਪ੍ਰੀਤ ਸਿੰਘ ਜਿਹੜਾ ਫੁੱਲੋਖਾਰੀ ਦਾ ਰਹਿਣ ਵਾਲਾ ਹੈ, ਇਹਦੇ ਕੋਲੇ ਗੈਰ ਕਾਨੂੰਨੀ ਅਸਲਾ ਹੈਗਾ ਤੇ ਉਹਦੇ ਸੰਬੰਧ ਵਿੱਚ ਅਸੀਂ ਇਹਨੂੰ ਅਰੈਸਟ ਕਰਕੇ ਇਹਦੇ ਕੋਲੋਂ ਇੱਕ 32 ਦਾ ਦੇਸੀ ਪਿਸਟਲ ਤੇ ਦੋ ਰੌਂਦ ਜਿਹੜੇ ਜਿੰਦਾ ਬਰਾਮਦ ਕੀਤੇ ਨੇ ਜੀ।
ਸਰ, ਕਿੱਥੋਂ ਲਿਆਂਦਾ ਸੀ? ਕੋਈ ਇਹਦੀ ਜਾਂਚ ਕੀਤੀ ਜਾ ਰਹੀ ਹੈ, ਕੀ ਮਨਸ਼ਾ ਕੀ ਸੀ ਇਹਦੀ?
ਹਾਂਜੀ ਸਰ ਜੀ, ਇਹ ਜਿੰਨਾ ਕੁ ਅਸੀਂ ਇਹਦੀ ਤਫਤੀਸ਼ ਹੁਣ ਤੱਕ ਕੀਤੀ ਹੈ, ਇਹਦੇ ਪਿੰਡ ਦਾ ਇੱਕ ਰਹਿਣ ਵਾਲਾ ਮੁੰਡਾ ਹੈ, ਉਹ ਤੋਂ ਇਹਨੂੰ ਵੈਪਨ ਲਿਆ ਸੀਗਾ ਤੇ ਇਹਨੇ MP ਤੋਂ ਮੰਗਾਇਆ ਸੀ ਵੈਪਨ। ਕਾਰਨ ਇਹ ਸੀਗਾ, ਇਹ ਇੱਕ ਨਸ਼ਾ ਵੇਚਣ ਦਾ ਕੰਮ ਕਰਦਾ ਸੀਗਾ ਤੇ ਪਿੰਡ ਦੇ ਇੱਕ ਦੋ ਨੌਜਵਾਨ ਇਹਨੂੰ ਇਹ ਕੰਮ ਤੋਂ ਰੋਕਦੇ ਸੀ। ਇਹਨਾਂ ਦੀ ਆਪਸ 'ਚ ਲੜਾਈ ਵੀ ਹੋਈ ਸੀਗੀ। ਇਸ ਕਰਕੇ ਇਹਨੇ ਵੈਪਨ ਉਹਨਾਂ ਦੀ ਸੇਫ ਲਈ ਆਪਣੇ ਕੋਲ ਲਿਆਂਦਾ ਸੀਗਾ ਜੀ।
ਤਾਂ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਇਹਦੇ?
ਹਾਂਜੀ, ਇਹ ਤੇ ਦੋ ਆਲਰੇਡੀ ਪਹਿਲਾਂ ਮੁਕੱਦਮੇ ਨੇ, ਕੈਂਟੀ ਦਾ ਮੁਕੱਦਮਾ ਦਰਜ ਹੈ, ਇੱਕ ਸ਼ਰਾਬ ਦਾ ਮੁਕੱਦਮਾ ਦਰਜ ਹੈ ਜੀ।
ਕੀ ਕਾਰਵਾਈ ਕੀਤੀ ਹੈ?
ਸਰ, ਇਹ ਤੇ ਅਸੀਂ 134 ਨੰਬਰ ਮੁਕੱਦਮਾ ਜਿਹੜਾ ਆਰਮਜ਼ ਐਕਟ ਤਹਿਤ ਦੇਤਾ। ਅਗਲੀ ਤਫਤੀਸ਼ ਜਾਰੀ ਹੈ। ਜਿੱਥੋਂ ਇਹਨੇ ਵੈਪਨ ਲਿਆਂਦਾ ਹੈ, ਜਿੱਥੇ ਜਿੱਥੇ ਵਰਤਿਆ, ਉਹ ਜੋ ਵੀ ਇਹਦੇ ਵਿੱਚ ਆਊਗਾ, ਉਹ ਅਗਲੀ ਤਫਤੀਸ਼ ਦੌਰਾਨ, ਫਰਦਰ ਤਫਤੀਸ਼ ਦੌਰਾਨ ਲਿਆਂਦਾ ਜਾਊਗਾ ਜੀ।
ਇਹਦੇ ਨਾਲ ਹੋਰ ਕੋਈ ਬੰਦੇ ਸ਼ਾਮਲ ਹੋ ਸਕਦੇ ਨੇ?
ਹਾਂਜੀ, ਹੋ ਸਕਦੇ ਜੀ ਅਗਲੀ ਤਫਤੀਸ਼ ਦੇ ਵਿੱਚ।